ਕਸਰ ਤੁਸੀਂ ਰਾਜਨੀਤਿਕ ਰੈਲੀ ਦੇਖਦੇ ਹੋ ਕਿ ਜਦੋਂ ਵੀ ਕੋਈ ਰਾਜਨੀਤਿਕ ਨੇਤਾ ਜਿੱਤਦਾ ਹੈ ਜਾਂ ਫਿਰ ਉਸਨੇ ਕੋਈ ਪ੍ਰਚਾਰ ਕਰਨਾ ਹੁੰਦਾ ਹੈ ਤਾਂ ਉਹ ਰੈਲੀ ਕਰਦਾ ਹੈ ਜਾਂ ਫਿਰ ਯਾਤਰਾ ਕਰਦਾ ਹੈ ਪਰ ਇਹ ਜਿਹੜੀਆਂ ਤੁਸੀਂ ਜਿਹੜਾ ਤੁਸੀਂ ਆਪਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿਸੇ ਰਾਜਨੀਤਿਕ ਨੇਤਾ ਦੀ ਨਹੀਂ ਬਲਕਿ ਕਿੰਨਰ ਸਮਾਜ ਦੇ ਵੱਲੋਂ ਕੱਢੀ ਗਈ ਯਾਤਰਾ ਦੱਸਦੀ ਹੈ ਕਿ ਦੇਸ਼ ਭਰ ਦੇ ਵਿੱਚੋਂ ਕਿੰਨਰ ਸਮਾਜ ਦੇ ਵੱਲੋਂ ਨਾਬਾ ਦੇ ਵਿੱਚ ਕਿੰਨਰ ਸੰਮੇਲਨ ਕਰਵਾਇਆ ਗਿਆ ਤੇ ਇਸ ਕਿੰਨਰ ਸੰਮੇਲਨ ਦੇ ਦੌਰਾਨ ਯਾਤਰਾ ਵੀ ਕੱਢੀ ਗਈ ਹੈ ਅਤੇ ਲੋਕਾਂ ਨੂੰ ਸਮਾਜ ਦੇ ਵਿੱਚ ਵੱਧ ਰਹੀਆਂ ਸਮਾਜ ਵਿਰੋਧੀ ਕੁਰੀਤੀਆਂ ਨੂੰ ਜੜੋਂ ਖਤਮ ਕਰਨ ਦੇ ਲਈ ਲੋਕਾਂ ਨੂੰ ਕਿੰਨਰ ਸੰਮੇਲਨ ਦੌਰਾਨ ਯਾਤਰਾ ਰਾਹੀਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਉਹਨਾਂ ਦੇ ਵੱਲੋਂ ਨੱਚ ਟੱਪ ਕੇ ਯਾਤਰਾ ਕਰਦੀ ਗਈ ਅਤੇ ਬੈਂਡਵਾਜਾਂ ਦੇ ਨਾਲ ਇਹ ਯਾਤਰਾ ਜਿਹੜੀ ਹੈ ਉਸ ਨੂੰ ਹੋਰ ਵੀ ਜ਼ਿਆਦਾ ਖਾਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਦੱਸਦੀ ਹੈ ਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਸਖਤ ਕਦਮ ਚੁੱਕਣ ਦੀ ਅਪੀਲ ਕੀਤੀ ਹੈ ਤਾਂ ਜੋ ਸੂਬੇ ਦੇ ਵਿੱਚੋਂ ਨਸ਼ਾ ਜੜਾਇਓ ਖਤਮ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਹਿਆ ਜਾ ਰਿਹਾ ਹੈ ਕਿ ਅਸੀਂ ਜਿਹੜੀ ਯਾਤਰਾ ਕਰਦੀ ਹੈ ਜਿਸ ਦੇ ਵਿੱਚ ਅਸੀਂ ਨਾਬਾ ਵਾਸੀਆਂ ਦੀ ਨਾਲ ਨਾਲ ਪੰਜਾਬ ਵਾਸਤੇ ਵੀ ਸੁੱਖ ਮੰਗਦੇ ਆਂ ਅੰਦੀਪੰਡੀ ਮੈਂ ਸੈਰੇ ਤੋਂ ਆਈ ਆਂ ਕੀ ਪ੍ਰੋਗਰਾਮ ਹੈ ਤੁਹਾਡਾ ਜਿੱਤੇ ਜੀ ਸਾਡੇ ਬਜ਼ੁਰਗਾਨੀ ਪਰੰਪਰਾ ਹੈਗੀ ਆ ਜੀ ਅਸੀਂ ਆਪਣਾ ਕਿਨਰ ਸੰਮੇਲਨ ਕਰ ਰਹੇ ਆਂ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਨਾਬਾ ਵਸੀਆਂ ਵਾਸਤੇ ਇਸ ਪੰਜਾਬ ਵਾਸਤੇ ਵੀ ਕੋਈ ਵੀ ਦੇਸ਼ ਦੇ ਵਿੱਚ ਕੋਈ ਬੁਖਾਰਾ ਸ ਹੋਵੇ ਸਾਬਾ ਆਪਣਾ ਅੱਛੇ ਰਹਿਣ ਰਾਤਾ ਰਾਜੀ ਕੁਸ਼ੀ ਰੱਖੇ ਸਾਡੇ ਰੇਸ਼ਮਾ ਮਹੰਤ ਜੀ ਨਾਬੇ ਵਾਲੇ ਇਹ ਕਾਰਜਕਰਮ ਕਰਵਾ ਰਹੇ ਨੇ ਬਹੁਤ ਇਹ ਤੇ ਸਾਡੇ ਜਿਹੜੇ ਲੱਗ ਕੇ ਨੇ ਜਿਹੜੇ ਵੀ ਬੰਦੇ ਨੇ ਇਨਸਾਨ ਸਾਡੀ ਬਹੁਤ ਉਤੇ ਜਾ ਰਹੇ ਨੇ ਸਾਡੇ ਬਹੁਤ ਅੱਛੇ ਇੱਥੇ ਲੱਗ ਕੇ ਵਿੱਚ ਸਾਡੇ ਸਵਾਗਤ ਹੋ ਰਹੇ ਨੇ ਜਿੰਨੇ ਨੇ ਤਾਂ ਸੱਫੇ ਲੜੇ ਸਾਲਾ ਹੈਗਾ ਜੀ 10-12 ਦਿਨ ਦਾ ਸਮੇਲਣਾ ਜਿਹੜੇ ਮਹਾਂਤ ਇਕੱਠੇ ਹੋਏ ਪਏ ਨੇ ਸਾਰੇ ਅਰिजिनल ਹੈ ਜਿਹੜੇ ਅੱਜ ਕੱਲ ਕੋਈ ਸ਼ਰਾਰਤ ਨਹੀਂ ਜੀ ਨਹੀਂ ਸਾਡੇ ਉਨਾ ਚੀ ਚੱਲੀ ਐ ਐਂਟਰੀ ਨਹੀਂ ਹੈ ਕਿ ਸਾਡੇ ਕੋਈ ਨਸ਼ਾ ਕਰਨ ਵਾਲਾ ਟ੍ਰਿਕ ਕਰਨ ਵਾਲਾ ਸਾਡੀ ਆ ਜੀ ਸਕਦਾ ਜੀ ਕਿੰਨੇ ਕਿਹੜੀ ਜਗ੍ਹਾ ਤੇ ਚੱਲ ਰਿਹਾ ਸਮੇਲ ਹਾਂਜੀ ਇੱਥੇ ਚੱਲ ਰਿਹਾ ਜੀ ਆਪਣਾ ਪੈਲਸ ਦੇ ਅੰਦਰ ਨਾਪਾ ਦੇ ਵਿੱਚ ਕੀ ਮੈਸੇਜ ਕੀ ਦੇਣਾ ਚਾਹੋਗੇ ਹਾਂਜੀ ਮੈਸੇਜ ਇਹ ਦੇਣਾ ਚਾਹੁੰਦੇ ਜੀ ਬੇਟੀ ਪੜਾਓ ਬੇਟੀ ਬਚਾਓ ਜੈ ਹਿੰਦ ਜੈ ਭਾਰਤ ਦਾਤਾ ਸਭ ਨੂੰ ਰਾਜੀ ਕੁਸ਼ੀ ਰੱਖੇ ਸਭ ਨੂੰ ਆਪਣਾ ਨਸ਼ਾ ਮੁਕਤ ਕਰਾਓ ਸਾਡੀ ਸਰਕਾਰ ਅੱਗੇ ਬੇਨਤੀ ਹੈ ਜਿਹੜਾ ਸਾਡੇ ਨਸ਼ੇ ਨੇ ਆ ਕੇ ਤੇ ਨਸ਼ੇ ਨੇ ਸਾਡੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਲੋਕਾਂ ਦੇ ਜਵਾਨ ਜਵਾਨ ਬੱਚੇ ਜਾ ਰਹੇ ਨੇ ਇਹ ਮਾੜਾ ਕੰਮ ਹੈ ਨਸ਼ਾ ਛਡਾਓ ਨਸ਼ਾ ਕਟੋ ਹਿੰਦੁਸਤਾਨ ਦੇ ਵਿੱਚੋਂ ਨਸ਼ਾ ਕਟੋ ਜੈ ਹਿੰਦ ਜੈ ਭਾਰਤ ਤੁਹਾਈਆਂ ਸ਼੍ਰੀ ਗੁਰੂ ਅੰਮ੍ਰਿਤਸਰ ਤੋਂ ਗੁਰੂਆਂ ਦੀ ਧਰਤੀ ਤੋਂ ਇਹ ਨਿਸ਼ਬੰਧ ਹੋਣੇ ਚਾਹੀਦੇ ਅਸੀਂ ਵੀ ਅਰਦਾਸ ਕਰਦੇ ਪਏ ਆਂ ਔਰ ਆਪਣਾ ਮੁੱਖ ਮੰਤਰੀ ਸਾਹਿਬਾ ਗਾੜੀ ਪ੍ਰਧਾਨ ਮੰਤਰੀ ਗਾੜੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਆ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਅੱਜ ਕੱਲ ਦੇ ਜੋ ਆਪਣਾ ਜਵਾਨ ਪੀੜੀ ਹੈ ਖਤਮ ਹੁੰਦੀ ਜਾ ਰਹੀ ਇਸ ਤਰ ਅਰਦਾਸ ਕਰਾਂਗੇ ਨਸ਼ਿਆ ਤੇ ਰੋਕ ਲਾ ਦਿੱਤੀ ਜਾਵੇ ਬੰਦ ਹੋਣਾ ਚਾਹੀਦਾ ਆ ਸਾਡੇ ਬਜ਼ੁਰਗਾਂ ਦੀ ਵੱਡੇ ਬਜ਼ੁਰਗਾਂ ਦੀਦਾ ਤੁਹਾਡੇ ਪਾਸੇ ਬਰਸੀ ਕਹਿੰਦੇ ਆ ਸਾਡੇ ਪਾਸੇ ਰੋਟੀ ਹੈ ਬਹੁਤ ਵੱਡੇ ਬਜ਼ੁਰਗਾਂ ਦੀ ਤੇ ਬਹੁਤ ਵੱਡੇ ਆਲ ਇੰਡੀਆ ਤੋਂ ਕਿੰਨੇ ਆਏ ਹੋਏ ਨੇ ਬਹੁਤ ਖੁਸ਼ ਹੋ ਕੇ ਤੇ ਤੁਹਾਡੀ ਦੁਆਵਾਂ ਲਈ ਬੱਚਿਆਂ ਦੀ ਮਾਲਕ ਰਾਜੀ ਰੱਖੇ ਦੁੱਧ ਪੁੱਤ ਹੋਣ ਮਾਲਕ ਮੁੰਡੇ ਹੋਣ ਵਿਆਹ ਹੋਣ ਤਾਂ ਕਰਕੇ ਦਾਸ ਕਰਦੀਆਂ ਤੁਹਾਡੀ ਬਹੁਤ ਖੁਸ਼ ਹੋ ਕੇ